ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਤੁਸੀਂ ਸਾਰੇ ਕਿਵੇਂ ਆ? ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਅੱਜ ਦੇ ਬਲੌਗ ਤੇ। ਸ਼ਾਮ ਦਾ ਟਾਈਮ ਸੀਗਾ ਤੇ ਮੈਂ ਆ ਗਈ ਸੀਗੀ ਉੱਪਰ, ਤੇ ਇੱਧਰ ਬੱਚੇ ਖੇਡੀ ਜਾਂਦੇ ਸੀ ਗਲੀ 'ਚ ਰਸ਼ਮੀਨ ਵਰਗੇ। ਕਿੰਨੇ ਬੱਚੇ ਇਕੱਠੇ ਹੋ ਕੇ ਸਾਰੇ ਖੇਡੀ ਜਾਂਦੇ ਸੀਗੇ। ਤੇ ਮੈਂ ਆਖਿਆ ਚਲੋ ਬੱਚੇ ਖੇਡਦੇ ਮੈਨੂੰ ਸੋਹਣੇ ਲੱਗੇ, ਤੇ ਮੈਂ ਆਖਿਆ ਮੈਂ ਬਣਾਉਣੀ ਆ ਬਲੌਗ। ਸ਼ਾਮ ਦਾ ਟਾਈਮ ਸੀ। ਹਨੇਰੀ ਜਿਹੀ ਤਾਂ ਬਸ ਹੁਣ ਰੋਜ਼ ਹੀ ਚੱਲਦੀ ਰਹਿੰਦੀ ਹੈਗੀ। ਤੇ ਮੀਂਹ ਨਹੀਂ ਪਿਆ ਗਾ ਤੇ ਬਾਹਲਾ ਖੁਸ਼ਕ ਖੁਸ਼ਕ ਜਿਹਾ ਏਰੀਆ ਹੋਇਆ ਪਿਆ ਹੈਗਾ ਹੋਰੀ। ਇੱਕ ਗਰਮੀ ਬਹੁਤ ਜ਼ਿਆਦਾ ਪੈਣ ਲੱਗ ਗਈ। ਇੱਧਰ ਮੰਮੀ ਹੋਰੀਂ ਆਏ ਸੀ ਗੁਰਦੁਆਰਿਓਂ ਤੇ ਆਂਟੀ ਤੇ ਮੰਮੀ ਕਰੀ ਜਾਂਦੀਆਂ ਸੀ ਗੱਲਾਂ। ਵਧੀਆ ਬੱਚੇ ਖੇਡਦੇ ਆ ਗਲੀ 'ਚ ਇਕੱਠੇ ਹੋ ਕੇ, ਵਧੀਆ ਲੱਗਦੇ ਆ, ਨਹੀਂ ਤਾਂ ਸਾਰਾ ਦਿਨ ਫੋਨਾਂ 'ਤੇ ਹੀ ਲੱਗੇ ਰਹਿੰਦੇ ਹੈਗੇ। ਤੇ ਜੇ ਸਾਰੇ ਬੱਚੇ ਇੱਦਾਂ ਇਕੱਠੇ ਹੋ ਕੇ ਖੇਡਣ ਤਾਂ ਫੋਨਾਂ ਤੋਂ ਖਹਿੜਾ ਛੁੱਟੇ ਬੱਚਿਆਂ ਦਾ, ਵਧੀਆ। ਹੁਣ ਮੈਂ ਆ ਗਈ ਸੀ ਉਦੋਂ ਉੱਪਰ ਤੇ ਇਹ ਦਿਖਾ ਰਹੀ ਸੀ ਕਿ ਮੈਂ ਵਿਊ, ਸਾਡੀ ਕਲੋਨੀ ਦਾ ਵਿਊ। ਵਧੀਆ ਖੇਡੀ ਜਾਂਦੇ ਸੀਗੇ ਉੱਪਰੋਂ, ਇਹਨਾਂ ਨੂੰ ਪਤਾ ਨਹੀਂ ਲੱਗਿਆ ਮੈਂ ਬਲੌਗ ਬਣਾ ਰਹੀ ਸੀਗੀ। ਇਹ ਵੀ ਆ ਗਏ ਸੀਗੇ ਚਾਰ ਕੁ ਵਜੇ, ਇਹ ਵੀ ਉੱਪਰ ਪਏ ਸੀਗੇ। ਇਹ ਸਾਡੀ ਕਲੋਨੀ। ਇਹ ਦੇਖੋ ਵੱਡਾ ਮੰਦਿਰ। ਇਹ ਮੰਦਿਰ ਦੀ ਵੀਡੀਓ ਬਹੁਤ ਘੱਟ ਬਣਾਉਣ ਦਿੰਦੇ ਆ, ਬਾਹਰੋਂ ਬਾਹਰੋਂ ਬਣਾ ਸਕਦੇ ਹੈਗੇ, ਅੰਦਰ ਜਾ ਕੇ ਜਿਹੜਾ ਆਪਾਂ ਵੀਡੀਓ ਨਹੀਂ ਬਣਾ ਸਕਦੇਗੇ, ਅਲਾਊਡ ਨਹੀਂ ਹੈਗੀ। ਤੇ ਮੇਰਾ ਦੁਖ ਰਿਹਾ ਸੀਗਾ ਸਿਰ। ਗਰਮੀ ਹੋ ਗਈ ਸੀਗੀ ਬਹੁਤ ਜ਼ਿਆਦੇ। ਤੇ ਕੰਮ ਹੈ ਜਿਹੜਾ ਉਹ ਮੈਂ ਕਰ ਲਿਆ ਸੀਗਾ ਸ਼ਾਮ ਦਾ। ਰੋਟੀ ਬਣਾਉਣੀ ਸੀਗੀ, ਸਬਜ਼ੀ ਤੇ ਆਟਾ ਊਟਾ ਸਾਰਾ ਗੁੰਨ ਲਿਆ ਸੀਗਾ, ਉਹ ਜਲਦੀ ਕਰ ਲਈਦਾ ਗਾ ਤੇ ਪਰ ਰੋਟੀ ਲੇਟ ਬਣਾਉਣੀ ਹੈਗੀ। ਤੇ ਇੱਧਰ ਇਹਨਾਂ ਨੂੰ ਜਮਾਂ ਵੀ ਪਤਾ ਨਹੀਂ ਲੱਗਿਆ ਸੀ ਮੈਂ ਜਦੋਂ ਬਲੌਗ ਬਣਾਈ ਜਾਂਦੀ ਸੀਗੀ ਉੱਪਰ ਖੜ੍ਹੀ। ਨੀਚੇ ਖੜ੍ਹ ਕੇ ਜਦੋਂ ਬਲੌਗ ਬਣਾਉਣੇ ਹੈਗੇ ਉਦੋਂ ਪਤਾ ਲੱਗ ਜਾਂਦਾ ਇਹਨਾਂ ਨੂੰ। ਹੁਣ ਮੈਂ ਜਾ ਰਹੀ ਸੀਗੀ ਨੀਚੇ। ਮੈਨੂੰ ਡਰ ਵੀ ਬੜਾ ਲੱਗਦਾ ਉਤਰਦੀ ਨੂੰ, ਜਦੋਂ ਗੋਲ ਪੌੜੀ ਤੋਂ ਉਤਰਦੇ ਐਂ ਲੱਗਦਾ ਜਿਵੇਂ ਚੱਕਰ ਹੀ ਨਾ ਆ ਜੇ, ਕਿਤੇ ਡਿੱਗ ਜਾਈਏ।
ਇੱਦਾਂ ਲੱਗਦਾ ਜਿਵੇਂ ਚੱਕਰ ਆਊਗਾ। ਇੱਕ ਸਿਰ ਦੁਖਦਾ ਨਾ ਮੇਰਾ, ਤਾਂ ਕਰਕੇ ਮੈਨੂੰ ਐਵੇਂ ਲੱਗਦਾ। ਇੱਥੋਂ ਅਸੀਂ ਗਮਲੇ ਸਾਰੇ ਜਿਹੜੇ ਨੀਚੇ ਲੈ ਗਏ, ਥੋੜ੍ਹੇ ਹੀ ਰਹਿ ਗਏ ਬਸ। ਵਧੀਆ ਖੇਡੀ ਜਾਂਦੇ ਸੀ ਸਾਰੇ ਬੱਚੇ ਇਕੱਠੇ ਹੋ ਕੇ। ਹੁਣ ਤਾਂ ਇੱਦਾਂ ਬੱਚੇ ਬਹੁਤ ਘੱਟ ਖੇਡਦੇ ਆ, ਹੁਣ ਤਾਂ ਬਸ ਆਪੋ ਆਪਣੇ ਘਰਾਂ 'ਚ ਹੀ ਬੈਠੇ ਫੋਨ ਵਗੈਰਾ ਦੇਖਦੇ ਰਹਿੰਦੇ ਆ, ਪਰ ਬੱਚੇ ਨਹੀਂ ਐਵੇਂ ਖੇਡਦੇ ਗੇ। ਇਹ ਰਵੀ ਜਿਹੜਾ ਆਉਂਦਾ ਹੁੰਦਾ ਸਾਡੇ ਇੱਕ ਮੁੰਡਾ, ਤੇ ਇਹ ਹੁਣ ਮੈਂ ਪੈ ਗਈ ਸੀਗੀ। ਸਿਰ ਮੇਰਾ ਦੁਖ ਰਿਹਾ ਸੀਗਾ ਤੇ ਮੈਂ ਪੈ ਗਈ। ਮੈਂ ਕਿਹਾ ਮੈਂ ਦਸ ਮਿੰਟ ਰੈਸਟ ਕਰਦੀ ਹਾਂ, ਉਸ ਤੋਂ ਬਾਅਦ ਫੇਰ ਕੰਮ ਧੰਦਾ ਕਰਦੇ ਹਾਂ ਕੋਈ ਨੀਚੇ ਜਾ ਕੇ। ਇਹ ਮੰਜਾ ਜਿਹੜਾ ਬਾਹਰ ਹੀ ਪਿਆ ਰਹਿੰਦਾ ਸਾਡੇ, ਬਸ ਪੈ ਜਾਂਦੇ ਹੁੰਦੇ ਹਾਂ ਸ਼ਾਮ ਸ਼ੂਮ ਨੂੰ ਜਦੋਂ ਬਹਿੰਦੇ ਹੈਗੇ ਉਦੋਂ ਬਾਹਰ ਖੁੱਲ੍ਹੇ 'ਚ। ਤੇ ਬੱਦਲ ਜਿਹੇ ਵੀ ਥੋੜ੍ਹੇ ਥੋੜ੍ਹੇ ਸੀਗੇ, ਪਰ ਮੀਂਹ ਮੂੰਹ ਤਾਂ ਨਹੀਂ ਆਇਆ। ਹੁਣ ਕਿੰਨੇ ਦਿਨ ਹੋ ਗਏ ਮੀਂਹ ਨਹੀਂ ਆਇਆ ਗਾ। ਇੱਧਰ ਦੇਖੋ ਮੈਕੂ, ਹੁਣ ਹੋ ਗਿਆ ਸੀ ਦੂਸਰਾ ਦਿਨ ਇੱਥੇ। ਇਹ ਦੂਸਰੇ ਦਿਨ ਦਾ ਬਲੌਗ ਆ। ਮੈਕੂ ਦੇਖੋ ਅੰਦਰ ਬਹਿੰਦੀ ਹੈਗੀ ਆ। ਇਸ ਕਮਰੇ 'ਚ ਮੈਂ ਕਦੇ ਮੈਕੂ ਨੂੰ ਨਹੀਂ ਜਾਣ ਦਿੱਤਾ ਸੀ, ਪਰ ਹੈ ਹੁਣ ਮੈਕੂ ਹੈ ਜਿਹੜੀ ਇਹ ਡਰਨੋਂ ਹਟ ਗਈ। ਇੱਧਰ ਬਾਹਰ ਕੋਈ ਆਇਆ ਸੀ ਤੇ ਮੰਮੀ ਹੁਣੀ ਕਰੀ ਜਾਂਦੇ ਸੀ ਗੱਲਾਂ। ਫਿਰ ਇਹਨਾਂ ਨੇ ਤਿਆਰ ਹੋ ਕੇ ਜਾਣਾ। ਇੱਧਰ ਲੈ ਲਈ ਸੀਗੀ ਸਬਜ਼ੀ, ਟਮਾਟਰ, ਤੋਰੀਆਂ। ਇਹਨਾਂ ਨੂੰ ਆਪਾਂ ਰੱਖਣੀ ਆ ਹਜੇ ਟੋਕਰੀ 'ਚ ਪਾ ਕੇ। ਤੇ ਮੈਂ ਬਣਾ ਲਈ ਸੀਗੀ ਚਟਨੀ, ਮੂੰਗੀ ਦੀ ਦਾਲ ਬਣਾਈ ਸੀ ਤੇ ਇਹ ਕਹਿੰਦੇ ਚਟਨੀ ਬਣਾਓ ਨਾਲ, ਚਟਨੀ ਬਿਨਾਂ ਦਾਲ ਸਵਾਦ ਨਹੀਂ ਲੱਗਦੀ। ਇਹਨਾਂ ਨੂੰ ਪਾਣੀ ਹਜੇ ਪਾਉਣ ਵਾਲਾ ਪਿਆ ਗਮਲਿਆਂ ਨੂੰ। ਮੈਨੂੰ ਬਹੁਤ ਸੋਹਣੇ ਲੱਗਦੇ ਹੈਗੇ, ਹੋਰ ਲਿਆ ਕੇ ਲਾਉਣੇ ਹੈਗੇ। ਇੱਧਰ ਇਹ ਹੋ ਗਏ ਸੀਗੇ ਤਿਆਰ, ਨਹਾ ਕੇ ਤਿਆਰ ਹੋਈ ਜਾਂਦੇ ਸੀਗੇ, ਇਹਨਾਂ ਨੇ ਜਾਣਾ। ਰੋਟੀ ਖਾ ਲਈ ਸੀਗੀ, ਰੋਟੀ ਅਸੀਂ ਖਾ ਲਈ ਸੀ ਤੇ ਮੈਂ ਬਸ ਇਹ ਨਹਾ ਕੇ ਤਿਆਰ ਹੋ ਕੇ ਵੀ ਆ ਗਏ ਤੇ ਮੈਂ ਹਜੇ ਉੱਥੇ ਹੀ ਬੈਠੀ ਹਾਂ, ਉੱਠੀ ਨਹੀਂ ਗੀ। ਮੇਰਾ ਸਿਰ ਹਜੇ ਵੀ ਦੁਖ ਰਿਹਾ ਹੈਗਾ। ਸਿਰ ਜਦੋਂ ਮੇਰਾ ਇੱਕ ਵਾਰ ਦੁਖਣ ਲੱਗ ਜੇ ਨਾ, ਉਦੋਂ ਕਈ ਦਿਨ, ਦੋ ਤਿੰਨ ਦਿਨ ਲਗਾਤਾਰ ਦੁਖਦਾ ਗਾ, ਪਤਾ ਨਹੀਂ ਕੀ ਗੱਲ ਹੈ। ਤੇ ਕਈ ਦਿਨ ਲਗਾਤਾਰ ਹੀ ਦਵਾਈ ਕਿੰਨੀ ਮਰਜ਼ੀ ਖਾ ਲਓ ਤੇ ਦੋ ਤਿੰਨ ਦਿਨ ਲਗਾਤਾਰ ਸਿਰ ਦੁਖਦਾ ਗਾ।
ਤੇ ਹਜੇ ਮੇਰਾ ਕੰਮ ਰਸੋਈ ਵਾਲਾ ਜਿਹੜਾ ਉਹ ਸਾਰਾ ਪਿਆ ਹੈਗਾ, ਭਾਂਡੇ ਧੋਣ ਵਾਲੇ ਪਏ ਹੈਗੇ। ਤੇ ਕਈ ਜਾਣੇ ਮੈਨੂੰ ਕਮੈਂਟ ਕਰਦੇ ਹੈਗੇ ਵੀ ਤੁਸੀਂ ਕੋਈ ਕੰਮ ਕਰ ਲਓ। ਪਤਾ ਨਹੀਂ ਕਿਸ ਚੀਜ਼ ਨੂੰ ਕਹਿੰਦੇ ਆ ਵੀ ਕੰਮ ਕਰ ਲਓ, ਕਿਹੜਾ ਕੰਮ ਹੈਗਾ, ਕਿਸ ਕਿਹੜੇ ਕੰਮ ਨੂੰ ਕਹਿੰਦੇ ਆ ਵੀ ਕੰਮ ਕਰ ਲਓ। ਉਹਨਾਂ ਨੂੰ ਬਲੌਗ ਦੇ ਵਿੱਚ ਦੇਖ ਹੀ ਨਹੀਂ ਰਿਹਾ ਗਾ ਵੀ ਮੈਂ ਕਰ ਕੀ ਰਹੀ ਹਾਂ। ਮੈਂ ਕੰਮ ਹੀ ਕਰ ਰਹੀ ਹਾਂ, ਉਹ ਉਹ ਕੋਈ ਤਮਾਸ਼ਾ ਥੋੜ੍ਹਾ ਹੀ ਹੈ, ਸਾਰਾ ਕੰਮ ਹੀ ਆ। ਇੱਥੇ ਮੈਂ ਰੋਟੀ ਪਾਣੀ ਤਾਂ ਸਾਰਿਆਂ ਨੇ ਖਾ ਲਿਆ ਸੀਗਾ ਤੇ ਮੈਂ ਹੁਣ ਰਸੋਈ ਦਾ ਜਿਹੜਾ ਬੁਰਾ ਹਾਲ ਹੋ ਜਾਂਦਾ ਹੈਗਾ ਕੰਮ ਕਰਨ ਤੋਂ ਬਾਅਦ, ਭਾਂਡੇ ਟਿੰਡੇ ਸਾਰੇ ਖਿੱਲਰ ਜਾਂਦੇ ਆ, ਇਹ ਚੱਕ ਰਹੀ ਸੀਗੀ ਤੇ ਭਾਂਡੇ ਧੋਣੇ ਆ ਹਜੇ। ਤੇ ਦੁੱਧ ਗਰਮ ਕਰਕੇ ਰੱਖਿਆ ਸੀ, ਇਹ ਵੀ ਫਰਿੱਜ 'ਚ ਰੱਖਣਾ ਗਾ, ਹਜੇ ਠੰਡਾ ਹੋ ਗਿਆ ਜਦੋਂ ਉਦੋਂ ਰੱਖ ਦਿਆਂਗੇ। ਵੈਸੇ ਠੰਡਾ ਹੋਇਆ ਹੀ ਪਿਆ ਹੈਗਾ, ਸਵੇਰ ਦਾ ਗਰਮ ਕਰਿਆ ਹੈਗਾ ਅੱਠ ਵਜੇ ਦਾ। ਹੁਣ ਤਾਂ ਇੱਥੇ ਟਾਈਮ ਦੁਪਹਿਰ ਦਾ ਗਿਆਰਾਂ ਵੱਜ ਗਏ ਹੈਗੇ। ਇੱਧਰ ਰੂਹ ਅਫਜ਼ਾ ਜਿਹੜਾ ਇਹ ਵੀ ਥੋੜ੍ਹਾ ਜਿਹਾ ਰਹਿ ਗਿਆ, ਬਸ ਖਤਮ ਹੋ ਗਈ ਬੋਤਲ, ਇਹ ਵੀ ਲੈ ਕੇ ਆਉਣ ਵਾਲੀ ਆ। ਇੱਧਰ ਮੈਂ ਦੁੱਧ ਵੀ ਮੈਂ ਆਖਿਆ ਚਲੋ ਮੈਂ ਰੱਖ ਹੀ ਆਵਾਂ ਤੇ ਫਿਰ ਬਾਅਦ 'ਚ ਹੀ ਕਰਦੇ ਹਾਂ ਸਾਰੇ ਸਾਫ਼ ਸਫਾਈ। ਦੁੱਧ ਮੈਂ ਕਿਹਾ ਠੰਡਾ ਹੋ ਗਿਆ ਤੇ ਫਰਿੱਜ 'ਚ ਰੱਖ ਦਿਆਂ। ਬਸ ਹੌਲੀ ਹੌਲੀ ਸਵੇਰ ਦਾ ਕੰਮ ਹੈ ਜਿਹੜਾ ਉਹ ਆਪਾਂ ਹੌਲੀ ਹੌਲੀ ਕਰ ਲੈਂਦੇ ਹੈਗੇ। ਤੇ ਸ਼ਾਮ ਨੂੰ ਵੀ ਵੈਸੇ ਤਾਂ ਰੋਟੀ ਲੇਟ ਹੀ ਖਾਈਦੀ ਹੈਗੀ। ਸ਼ਾਮ ਦਾ ਕੰਮ ਹੈ ਜਿਹੜਾ ਉਹ ਵੈਸੇ ਜਲਦੀ ਕਰ ਲਈਦਾ, ਰੋਟੀ ਲੇਟ ਬਣਾਈ ਦੀ ਹੈਗੀ। ਇੱਥੇ ਮੈਂ ਸਾਰੀ ਰਸੋਈ ਦੀ ਸਾਫ਼ ਸਫਾਈ ਕਰ ਰਹੀ ਸੀ। ਸਾਰਾ ਸਮਾਨ ਸੀ ਜਿਹੜਾ ਉਹ ਚੱਕਤਾ, ਸਾਫ਼ ਸਫਾਈ ਕਰਤੀ। ਭਾਂਡੇ ਧੋਣ ਵਾਲੇ ਸੀਗੇ ਜਿਹੜੇ, ਉਹ ਭਾਂਡੇ ਵੀ ਧੋਤੇ ਤੇ ਸਾਰੀ ਕਿਚਨ ਦੀ ਕਰਤੀ ਸਾਫ਼ ਸਫਾਈ। ਤੇ ਮੇਰੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ। ਤੇ ਪਲੀਜ਼ ਇੱਦਾਂ ਕਿਸੇ ਨੂੰ ਨਾ ਆਖਿਆ ਕਰੋ ਵੀ ਤੁਸੀਂ ਕੰਮ ਕਰ ਲਓ, ਕੋਈ ਐਂ ਕਰ ਲਓ। ਕਿਸੇ ਦੀ ਜ਼ਿੰਦਗੀ ਦੇ ਵਿੱਚ ਦਖਲ ਅੰਦਾਜ਼ੀ ਕਰਨੀ ਸਹੀ ਨਹੀਂ ਹੈ। ਆਪਾਂ ਆਪਣੇ ਦੇਖ ਕੇ।